ਗੁਰੂ ਪਿਆਰੀ ਸਾਧ ਸੰਗਤ ਜੀਓ, ਸਮੇਂ ਦੇ ਹਾਲਾਤ ਨੂੰ ਦੇਖਦੇ ਹੋਏ ਅੱਜ ਸਾਨੂੰ ਲੋੜ ਹੈ ਸਿੱਖ IAS, IPS ਅਫਸਰ ਦੀ। ਅਕਾਲ ਯੂਨੀਵਰਸਿਟੀ ਤਲਵੰਡੀ ਸਾਬੋ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਸਾਲ 2024 ਵਿੱਚ ਜਿਹੜੇ ਸਿੱਖ ਬੱਚੇ 12ਵੀਂ ਕਲਾਸ ਤੋਂ 90% ਪਲੱਸ ਲੈ ਕੇ ਪਾਸ ਹੋਏ ਹਨ, ਉਹਨਾਂ ਲਈ 23 ਜੂਨ ਨੂੰ UPSC ਦਾ ਐਂਟਰੈਂਸ ਟੈਸਟ ਹਿੰਦੁਸਤਾਨ ਦੀ ਅਲੱਗ-ਅਲੱਗ ਜਗ੍ਹਾ ਤੇ ਰੱਖਿਆ ਗਿਆ ਹੈ। ਜਿਹੜੇ ਬੱਚੇ IAS, IPS ਬਣਨ ਦੇ ਇੱਛੁਕ ਹਨ, ਉਹ 18 ਜੂਨ ਤੱਕ ਆਪਣੇ ਫਾਰਮ ਅਕਾਲ ਯੂਨੀਵਰਸਿਟੀ ਦੀ ਵੈਬਸਾਈਟ ਤੇ ਸਬਮਿਟ ਕਰ ਦੇਣ। ਤਕਰੀਬਨ ਇਸ ਦਾ ਸਾਰਾ ਖਰਚਾ ਅਕਾਲ ਯੂਨੀਵਰਸਿਟੀ ਖੁਦ ਬੇਅਰ ਕਰ ਰਹੀ ਹੈ। ਸੋ ਆਪ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੀ ਕੌਮ ਦਾ ਭਵਿੱਖ ਸੁਨਹਿਰੀ ਹੋ ਸਕੇ। ਜ਼ਿਆਦਾ ਜਾਣਕਾਰੀ ਲਈ ਅਕਾਲ ਯੂਨੀਵਰਸਿਟੀ ਦੀ ਵੈਬਸਾਈਟ ਅਤੇ ਇਹਨਾਂ ਨੰਬਰਾਂ ਤੇ ਸੰਪਰਕ ਕੀਤਾ ਜਾਵੇ। ਇਸ ਤੋਂ ਇਲਾਵਾ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਐਜੂਕੇਸ਼ਨ ਤੋਂ ਰਿਲੇਟਡ ਕੁਝ ਸੇਵਾਵਾਂ ਆਪ ਸਭ ਸੰਗਤ ਦੇ ਸਹਿਯੋਗ ਨਾਲ ਕੀਤੀਆਂ ਜਾ ਰਹੀਆਂ ਹਨ। ਜੇਕਰ ਕਿਸੇ ਵੀਰ ਭੈਣ ਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੈ ਤਾਂ ਸਾਨੂੰ ਇਸ ਨੰਬਰ ਤੇ WhatsApp ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।